ਦੋਸਤੋ, ਸਭ ਤੋਂ ਪਹਿਲਾਂ ਆਪਾਂ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ, ਜੋ ਕਿ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤੁਸੀਂ ਆਵਾਜ਼ ਵੀ ਸੁਣ ਸਕਦੇ ਹੋ ਸਪੀਕਰਾਂ ਦੀ ਕਿ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੇ ਅੱਜ ਜੋ ਸ਼ਹੀਦੀ ਦਿਹਾੜਾ ਪੰਜਵੇਂ ਗੁਰੂ ਅਰਜਨ ਦੇਵ ਜੀ ਦਾ ਮਨਾਇਆ ਜਾ ਰਿਹਾ ਹੈ। ਤੇ ਬਾਕੀ ਆਪਾਂ ਮੌਸਮ ਦੀ ਗੱਲ ਕਰਦੇ ਹਾਂ ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ 30 ਤਰੀਕ ਦਾ ਮੌਸਮ ਹੈ ਜਿਹੜਾ ਉਹ ਬਦਲ ਚੁੱਕਿਆ ਹੈ, ਪਰੰਤੂ ਪੰਜਾਬ ਹਜੇ ਵੀ ਇਸ ਸਿਸਟਮ ਤੋਂ ਵਾਂਝੇ ਨੇ। ਜਿਹੜੇ ਇਲਾਕੇ ਵਾਂਝੇ ਨੇ, ਉਹਨਾਂ ਦੀ ਗੱਲ ਕਰਨ ਲੱਗਿਆ ਸੀ, ਜਿਵੇਂ ਮਾਨਸਾ, ਬਠਿੰਡਾ, ਫਾਜ਼ਿਲਕਾ, ਅਬੋਹਰ, ਸ੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ, ਤਰਨਤਾਰਨ ਸਾਹਿਬ, ਮੋਗਾ, ਕਪੂਰਥਲਾ, ਇਹਨਾਂ ਇਲਾਕਿਆਂ ਦੇ ਵਿੱਚ ਹਜੇ ਬੱਦਲਵਾਈ ਨਹੀਂ ਪਹੁੰਚੀ। ਜੋ ਅਸੀਂ ਭਾਰਤੀ ਮੌਸਮ ਵਿਗਿਆਨ ਦੇ ਅਫੀਸ਼ੀਅਲ ਸਾਈਟ ਤੋਂ ਇਸ ਸਮੇਂ ਜਿਹੜੀ ਉਹ ਜਾਣਕਾਰੀ ਦੇਖੀ ਆ, ਸੈਟਲਾਈਟ ਦੇ ਵਿੱਚ ਬੱਦਲਾਂ ਦੀ ਆਵਾਜਾਈ ਦੇਖੀ ਹੈ, ਉਸ ਦੇ ਮੁਤਾਬਕ ਹਜੇ ਉਹਨਾਂ ਇਲਾਕਿਆਂ ਦੇ ਵਿੱਚ ਇਹ ਬੱਦਲਵਾਈ ਨਹੀਂ ਪਹੁੰਚੀ। ਜੇਕਰ ਕੋਈ ਵੀ ਦੋਸਤ ਮਿੱਤਰ ਸਾਡੇ ਨਾਲ ਜੁੜਿਆ ਹੋਇਆ ਉਹਨਾਂ ਇਲਾਕਿਆਂ ਦੇ ਵਿੱਚੋਂ, ਤਾਂ ਉਹ ਜ਼ਰੂਰ ਸਾਨੂੰ ਤਸਵੀਰ ਆ ਜਿਹੜੀ ਉੱਥੋਂ ਦੀ ਜਾਂ ਜਾਣਕਾਰੀ ਜਿਹੜੀ ਉਹ ਦੱਸ ਸਕਦਾ ਹੈ ਕਿ ਉੱਥੇ ਬੱਦਲਵਾਈ ਪਹੁੰਚੀ ਹੈ ਜਾਂ ਨਹੀਂ, ਕਿਉਂਕਿ ਫਿਲਹਾਲ ਇਹ ਬੱਦਲਵਾਈ ਪਟਿਆਲਾ, ਮਲੇਰਕੋਟਲਾ ਜਾਂ ਕੁਝ ਖੇਤਰ ਸੰਗਰੂਰ ਦੇ ਨੇ ਤੇ ਉਸ ਤੋਂ ਬਾਅਦ ਸ੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਰੂਪਨਗਰ, ਮੋਹਾਲੀ, ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ ਤੇ ਹੁਸ਼ਿਆਰਪੁਰ ਦੇ ਇਲਾਕਿਆਂ ਤੱਕ ਜਾਂ ਨਵਾਂ ਸ਼ਹਿਰ ਦੇ ਇਲਾਕਿਆਂ ਤੱਕ ਇਹ ਬੱਦਲਵਾਈ ਜਿਹੜੀ ਬਣੀ ਹੋਈ ਹੈ। ਦੋਸਤੋ, ਬਹੁਤ ਸਾਰੇ ਇਲਾਕੇ ਹਜੇ ਵੀ ਇਸ ਸਿਸਟਮ ਤੋਂ ਵਾਂਝੇ ਨੇ, ਤਾਂ ਜ਼ਰੂਰ ਸਾਨੂੰ ਕਮੈਂਟ ਕਰ ਸਕਦੇ ਹੋ ਤੁਸੀਂ। ਤੇ ਇਸ ਸਮੇਂ ਦੀ ਜਿਹੜੀ ਤਸਵੀਰ ਲਾਈਵ ਤੁਹਾਡੇ ਨਾਲ ਮੌਸਮ ਦੀ ਸਾਂਝੀ ਕਰ ਰਿਹਾ ਕਿ ਮੌਸਮ ਦੇ ਵਿੱਚ ਜਿਹੜੀ ਕਰਵਟ ਆਈ ਹੋਈ ਹੈ, ਕੁਝ ਖੇਤਰਾਂ ਦੇ ਵਿੱਚ ਕਿਣਮਣ ਕਣੀ ਹੋ ਰਹੀ ਹੈ, ਕੁਝ ਦੇ ਵਿੱਚ ਬੱਦਲਾਂ ਦੀ ਆਵਾਜਾਈ ਬਣੀ ਹੋਈ ਹੈ ਤੇ ਹਵਾਵਾਂ ਦੀ ਗਤੀ ਹੈ ਜਿਹੜੀ ਉਹ ਰੁਕੀ ਹੋਈ ਹੈ। ਸਵੇਰ ਦੇ ਸਮੇਂ ਥੋੜ੍ਹੀਆਂ ਜਿਹੀਆਂ ਤੇਜ਼ ਹਵਾਵਾਂ ਚੱਲਦੀਆਂ ਹੋਈਆਂ ਨਜ਼ਰ ਆਈਆਂ ਸੀ, ਫਿਲਹਾਲ ਉਹ ਹਵਾਵਾਂ ਰੁਕੀਆਂ ਹੋਈਆਂ ਨੇ ਤੇ ਮੀਂਹ ਕਾਰਵਾਈਆਂ ਰੁਕ ਰੁਕ ਕੇ ਵੱਖ-ਵੱਖ ਖੇਤਰਾਂ ਦੇ ਵਿੱਚ ਹੋ ਰਹੀਆਂ ਨੇ। ਜੇਕਰ ਝਾਤ ਮਾਰੀਏ ਆਪਾਂ ਚਾਰੇ ਦਿਸ਼ਾਵਾਂ ਦੇ ਵਿੱਚ, ਤਾਂ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜਿਹੜੇ ਬੱਦਲ ਨੇ ਉਹ ਆਏ ਹੋਏ ਨੇ। ਜ਼ਿਆਦਾਤਰ ਜਿਹੜਾ ਇਹ ਸਿਸਟਮ ਜੋ ਸਾਨੂੰ ਅਪਡੇਟ ਦੇ ਵਿੱਚ ਦਿਖਾਈ ਦੇ ਰਿਹਾ, ਜਿਹੜਾ ਕਿ ਅਸੀਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਉੱਤੇ ਹੁਣੇ ਦੇਖ ਕੇ ਹਟੇ ਹਾਂ, ਤਾਂ ਇਹ ਪੁਆਧ ਦੇ ਇਲਾਕਿਆਂ ਦੇ ਵਿੱਚ ਜਾਂ ਮਾਲਵੇ ਦੇ ਪੂਰਬੀ ਖੇਤਰਾਂ ਦੇ ਵਿੱਚ ਇਹ ਸਿਸਟਮ ਐਕਟਿਵ ਹੋਇਆ ਵੈ। ਬਾਕੀ ਇਲਾਕੇ ਹਜੇ ਇਸ ਸਿਸਟਮ ਵਾਂਝੇ ਨੇ। ਜੇਕਰ ਉਹਨਾਂ ਦੇ ਵਿੱਚ ਵੀ ਕੋਈ ਅਪਡੇਟ ਆਉਂਦੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਫਿਲਹਾਲ ਦੱਖਣੀ ਖੇਤਰਾਂ ਦੇ ਵਿੱਚ ਇਸ ਸਿਸਟਮ ਦਾ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਦੇਖਣ ਨੂੰ ਮਿਲ ਰਿਹਾ। ਸਿਰਫ ਦੇਰ ਸ਼ਾਮ ਤੱਕ ਉਹਨਾਂ ਇਲਾਕਿਆਂ ਵਿੱਚ ਹਵਾ ਥੋੜ੍ਹੀ ਬਹੁਤ ਆ ਸਕਦੀ ਹੈ, ਕੋਈ ਜ਼ਿਆਦਾ ਹਨੇਰੀ ਝੱਖੜ ਵਾਲਾ ਜਿਹੜਾ ਸਿਸਟਮ ਹਜੇ ਨਹੀਂ ਦਿਖਾਈ ਦੇ ਰਿਹਾ। ਜੇਕਰ ਇਹ ਸਿਸਟਮ 10-11 ਵਜੇ ਤੱਕ ਚੱਲਦਾ ਇਸੇ ਤਰ੍ਹਾਂ ਦੋਸਤੋ, ਤਾਂ 10-11 ਵਜੇ ਤੋਂ ਬਾਅਦ ਜਿਹੜੀ ਧੁੱਪ ਆ ਉਹ ਚੰਗੀ ਲੱਗੂ। ਧੁੱਪ ਲੱਗਣ ਤੋਂ ਬਾਅਦ ਹੁਮਸ ਭਰਿਆ ਮੌਸਮ ਹੈ ਜਿਹੜਾ ਉਹ ਲਗਾਤਾਰ ਬਣੂਗਾ, ਜਿਹਦੇ ਨਾਲ ਮੀਂਹ ਦੀਆਂ ਕਾਰਵਾਈਆਂ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਦੁਪਹਿਰ ਤੋਂ ਬਾਅਦ ਹੋਣ ਦੀ ਜਿਹੜੀ ਪੂਰੀ ਪੂਰੀ ਉਮੀਦ ਆ ਜਿਹੜੀ ਉਹ ਬਣਦੀ ਹੋਈ ਨਜ਼ਰ ਆ ਰਹੀ ਹੈ। ਜੇਕਰ ਤੁਸੀਂ ਸਾਡੇ ਨਾਲ ਇਹਨਾਂ ਇਲਾਕਿਆਂ ਦੇ ਵਿੱਚੋਂ ਜੁੜੇ ਹੋਏ, ਜਿਵੇਂ ਕਿ ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ ਜਾਂ ਸ੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ ਦੀ ਸਾਈਡ ਤੋਂ, ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸ ਸਕਦੇ ਹੋ ਦੋਸਤੋ ਕਿ ਤੁਹਾਡੇ ਇਲਾਕੇ ਦੇ ਵਿੱਚ ਬੱਦਲਵਾਈ ਪਹੁੰਚੀ ਹੈ ਜਾਂ ਨਹੀਂ, ਕਿਉਂਕਿ ਇਹ ਸਿਸਟਮ 30 ਤੇ 31 ਤਾਰੀਖ਼ ਨੂੰ 2 ਦਿਨ ਹਜੇ ਐਕਟਿਵ ਰਹੂਗਾ। ਹੋ ਸਕਦਾ 1 ਜੂਨ ਨੂੰ ਵੀ ਕੁਝ ਖੇਤਰਾਂ ਦੇ ਵਿੱਚ ਥੋੜ੍ਹੀ ਬਹੁਤ ਬੱਦਲਾਂ ਦੀ ਆਵਾਜਾਈ ਜਿਹੜੀ ਬਣੀ ਰਹੇ। ਉਹ ਅਪਡੇਟ ਆਪਾਂ ਰਾਤ ਦੀ ਵੀਡੀਓ ਦੇ ਵਿੱਚ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਤੁਸੀਂ ਸਾਨੂੰ ਸ਼ੇਅਰ ਕਰ ਸਕਦੇ ਹੋ ਵੀਡੀਓ, ਤੁਹਾਡੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਕਮੈਂਟ ਬਾਕਸ ਦੇ ਵਿੱਚ ਹੁਣੇ ਦੇ ਸਕਦੇ ਹੋ। ਜ਼ਿਆਦਾਤਰ ਸ੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ, ਤਰਨਤਾਰਨ ਸਾਹਿਬ, ਬਰਨਾਲਾ, ਬਠਿੰਡਾ, ਮਾਨਸਾ, ਫਾਜ਼ਿਲਕਾ, ਅਬੋਹਰ, ਇਹਨਾਂ ਇਲਾਕਿਆਂ ਦੇ ਵਿੱਚ ਹਜੇ ਬੱਦਲਵਾਈ ਨਹੀਂ ਪਹੁੰਚੀ, ਜਿਹੜੀ ਅਪਡੇਟ ਸਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ ਇਹ ਪ੍ਰਾਪਤ ਹੋਈ ਹੈ ਦੋਸਤੋ। ਫਿਲਹਾਲ ਉਹਨਾਂ ਇਲਾਕਿਆਂ ਦੇ ਵਿੱਚ ਇਹ ਬੱਦਲਵਾਈ ਨਹੀਂ ਪਹੁੰਚੀ ਤੇ ਬਾਕੀ ਇਲਾਕਿਆਂ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਕਿ ਪਟਿਆਲੇ ਤੋਂ ਲੈ ਕੇ ਪਟਿਆਲਾ, ਮਲੇਰਕੋਟਲਾ ਜਾਂ ਕੁਝ ਕੁ ਖੇਤਰ ਲੁਧਿਆਣੇ ਦੇ ਨੇ ਜਿਨ੍ਹਾਂ ਦੇ ਵਿੱਚ ਬੱਦਲਵਾਈ ਜਿਹੜੀ ਪਹੁੰਚੀ ਹੋਈ ਹੈ, ਤੇ ਸ੍ਰੀ ਫਤਿਹਗੜ੍ਹ ਸਾਹਿਬ, ਰੂਪਨਗਰ, ਚੰਡੀਗੜ੍ਹ, ਮੋਹਾਲੀ, ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ ਤੇ ਨਵਾਂ ਸ਼ਹਿਰ, ਇੱਥੇ ਤੱਕ ਇਹ ਸਿਸਟਮ ਜਿਹੜਾ ਐਕਟਿਵ ਹੋਇਆ ਵਾ। ਉਦੋਂ ਅੱਗੇ ਹਜੇ ਫਿਲਹਾਲ ਐਕਟਿਵ ਨਹੀਂ ਹੈਗਾ। ਇਹ ਪਹਾੜੀ ਇਲਾਕਿਆਂ ਵੱਲੋਂ ਜਿਹੜਾ ਸਿਸਟਮ ਆਇਆ ਹੋਇਆ, ਯਾਨੀ ਕਿ ਹਿਮਾਚਲ ਵਾਲੀ ਸਾਈਡ ਤੋਂ ਇਹ ਸਿਸਟਮ ਐਕਟਿਵ ਹੋਇਆ ਵਾ। ਹਿਮਾਚਲ ਵਾਲੀ ਸਾਈਡ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ ਤੇ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਵੀ, ਜਿਵੇਂ ਕਿ ਮੈਂ ਹੁਣ ਪਟਿਆਲੇ ਦੇ ਇਲਾਕੇ ਦੇ ਵਿੱਚੋਂ ਜਿਹੜੀ ਇਹ ਵੀਡੀਓ ਤੁਹਾਨੂੰ ਬਣਾ ਕੇ ਦਿਖਾ ਰਿਹਾ ਦੋਸਤੋ, ਤਾਂ ਪਟਿਆਲੇ ਜ਼ਿਲ੍ਹੇ ਦੇ ਕੁਝ ਖੇਤਰਾਂ ਦੇ ਵਿੱਚ ਕਿਣਮਣ ਕਣੀ ਹੋ ਰਹੀ ਹੈ। ਕੁਝ ਇਲਾਕੇ ਹਜੇ ਵੀ ਸੁੱਕੇ ਨੇ ਤੇ ਉਹਨਾਂ ਦੇ ਜਿਵੇਂ ਇੱਕ ਪਿੰਡ ਦੇ ਵਿੱਚ ਮੀਂਹ ਪੈ ਰਿਹਾ, ਦੂਜੇ ਦੇ ਵਿੱਚ ਨਹੀਂ ਪੈ ਰਿਹਾ, ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਣਿਆ ਹੋਇਆ। ਕਿਉਂਕਿ ਮੈਂ ਰਸਤੇ 'ਚ ਹੁਣੇ ਹਜੇ ਕੰਮਕਾਰ ਤੋਂ ਆਇਆ, ਤਾਂ ਉੱਥੇ ਰਸਤੇ ਦੇ ਵਿੱਚ ਕੁਝ ਮੀਟਰ ਦੇ, ਆਪਾਂ ਕਹਿ ਸਕਦੇ ਹਾਂ 100-200 ਮੀਟਰ ਦੇ ਘੇਰੇ ਦੇ ਵਿੱਚ ਮੀਂਹ ਪੈ ਰਿਹਾ ਸੀ। ਉਸ ਤੋਂ ਬਾਅਦ ਅੱਗੇ ਆ ਕੇ ਫਿਰ ਸੁੱਕਾ ਜਿਹੜਾ ਰਸਤਾ ਦਿਖਾਈ ਦਿੱਤਾ। ਫਿਰ ਉੱਥੋਂ ਫਿਰ 500 ਕਿਲੋਮੀਟਰ, ਸੌਰੀ, 500 ਮੀਟਰ ਦੇ ਘੇਰੇ ਤੋਂ ਅੱਗੇ ਗਿਆ ਤਾਂ ਫਿਰ ਦੁਬਾਰਾ ਮੀਂਹ ਸ਼ੁਰੂ ਹੋਇਆ। ਇਸ ਤਰ੍ਹਾਂ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਹੋ ਰਹੀਆਂ, ਟੁੱਟਵੇਂ ਰੂਪ ਦੇ ਵਿੱਚ ਇਹ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਤੁਸੀਂ ਦੋਸਤੋ ਸਾਡੇ ਨਾਲ ਜਿੱਥੋਂ ਵੀ ਜੁੜੇ ਹੋਏ ਹੋ, ਜ਼ਰੂਰ ਕਮੈਂਟ ਜਾਣਕਾਰੀ ਜਿਹੜੀ ਸਾਨੂੰ ਦੇ ਸਕਦੇ ਹੋ ਕਿ ਮੌਸਮ ਤੁਹਾਡੇ ਇਲਾਕੇ ਦਾ ਕਿਹੋ ਜਿਹਾ। ਇਸ ਸਮੇਂ ਮੀਂਹ ਦੀਆਂ ਜਿਹੜੀਆਂ ਕਿਣਮਣ ਕਣੀ ਦੀਆਂ ਤੁਸੀਂ ਲਾਈਵ ਦੇਖ ਸਕਦੇ ਹੋ ਕਿ ਇਸ ਸਮੇਂ ਜਿਹੜੀ ਕਿਣਮਣ ਕਣੀ ਆ ਉਹ ਹੋ ਰਹੀ ਹੈ। ਜਿਹੜੇ ਦੱਖਣੀ ਏਰੀਏ ਨੇ, ਮਾਝੇ ਦੇ ਨੇ, ਚਾਹੇ ਉਹ ਦੁਆਬੇ ਦੇ ਨੇ, ਉਹਨਾਂ ਦੇ ਇਲਾਕਿਆਂ ਦੇ ਵਿੱਚ ਹਜੇ ਫਿਲਹਾਲ ਇਹ ਸਿਸਟਮ ਨਹੀਂ ਪਹੁੰਚਿਆ ਤੇ ਪੂਰਬੀ ਹਵਾਵਾਂ ਨੇ ਜਿਹੜਾ ਹੌਲੀ ਹੌਲੀ ਆਪਣਾ ਜ਼ੋਰ ਆ ਜਿਹੜਾ ਉਹ ਫੜਨਾ ਸ਼ੁਰੂ ਕਰਿਆ। ਦੇਖੋ ਤੁਸੀਂ, ਹੌਲੀ ਹੌਲੀ ਚੱਲਣੀਆਂ ਸ਼ੁਰੂ ਹੋਈਆਂ ਨੇ ਤੇ ਇਸ ਸਮੇਂ ਜਿਹੜੀ ਕਿਣਮਣ ਕਣੀ ਉਹ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੋ ਰਹੀ ਹੈ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਦੋਸਤੋ ਕਿ ਕਿੱਥੇ ਕਿੱਥੇ ਇਹ ਜਿਹੜੀ ਬੱਦਲਵਾਈ ਪਹੁੰਚੀ ਹੋਈ ਆ ਜਾਂ ਕਿੱਥੇ ਕਿੱਥੇ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ। ਫਿਲਹਾਲ ਮੌਸਮ ਦੇ ਵਿੱਚ ਜਿਹੜੀ ਕਰਵਟ ਸਿਰਫ ਪੁਆਧ ਦੇ ਇਲਾਕਿਆਂ ਦੇ ਵਿੱਚ ਜਾਂ ਮਾਲਵੇ ਦੇ ਪੂਰਬੀ ਖੇਤਰਾਂ ਦੇ ਵਿੱਚ ਹੀ ਆਈ ਹੋਈ ਹੈ, ਤਾਂ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਹੋ ਰਹੀਆਂ ਨੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਦੋਸਤੋ ਕਿ ਕਿੱਥੇ ਕਿੱਥੇ ਇਹ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹੋਣੀਆਂ ਸ਼ੁਰੂ ਹੋਈਆਂ ਵੇ ਨੇ। ਫਿਲਹਾਲ ਪਟਿਆਲਾ ਜ਼ਿਲ੍ਹੇ ਦੇ ਵਿੱਚ ਕਿਤੇ ਕਿਤੇ ਜਿਹੜੀ ਕਿਣਮਣ ਕਣੀ ਬੂੰਦਾਬਾਂਦੀ ਦੇ ਰੂਪ ਵਿੱਚ ਹੋ ਰਹੀ ਹੈ ਤੇ ਲਗਾਤਾਰ ਕਿਸੇ ਵੀ ਇਲਾਕੇ ਦੇ ਵਿੱਚ ਮੀਂਹ ਆ ਜਿਹੜਾ ਉਹ ਨਹੀਂ ਪੈ ਰਿਹਾ। ਜੇਕਰ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ ਤਾਂ 50% ਚਾਂਸ, ਹਜੇ ਵੀ 50% ਇਲਾਕੇ ਇਸ ਸਿਸਟਮ ਤੋਂ ਜਿਹੜਾ ਵਾਂਝੇ ਰਹਿਣਗੇ। 50% ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ ਤੇ ਇਹਨਾਂ ਇਲਾਕਿਆਂ ਦੇ ਵਿੱਚ ਅੱਜ ਤੇ ਕੁਝ ਦੇ ਵਿੱਚ ਕੱਲ੍ਹ ਨੂੰ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਜੇਕਰ ਆਪਾਂ ਗੱਲ ਕਰੀਏ ਦਿਸ਼ਾਵਾਂ ਦੀ, ਤਾਂ ਫਿਲਹਾਲ ਚਾਰੇ ਦਿਸ਼ਾਵਾਂ ਦੇ ਵਿੱਚ ਬੱਦਲਵਾਈ ਜ਼ਰੂਰ ਬਣੀ ਹੋਈ ਹੈ ਤੇ ਕੁਝ ਕੁ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਨਹੀਂ ਦਿਖਾਈ ਦਊਗੀ ਆਪਾਂ ਨੂੰ। ਤੇ ਜਿਵੇਂ ਕਿ ਆਪਾਂ ਫਾਜ਼ਿਲਕਾ ਤੋਂ ਲੈ ਕੇ ਅਬੋਹਰ, ਮਾਨਸਾ, ਬਠਿੰਡਾ, ਬਰਨਾਲਾ ਤੇ ਆਪਾਂ ਨੂੰ ਨਹੀਂ ਦਿਖਾਈ ਦੇ ਰਹੀ। ਤੇ ਤਾਪਮਾਨ ਆ ਜਿਹੜਾ ਤੁਹਾਨੂੰ ਦੱਸਿਆ 40 41 ਡਿਗਰੀ ਤੋਂ ਪਲੱਸ ਹੀ ਰਹੂਗਾ। ਕੁਝ ਦੇ ਵਿੱਚ ਥੋੜ੍ਹਾ ਜਿਹਾ 35 ਡਿਗਰੀ ਦੇ ਕਰੀਬ ਜਿਹੜਾ ਪਹੁੰਚਿਆ ਹੋਇਆ ਨਜ਼ਰ ਆਊਗਾ। ਕੁਝ ਕੁ ਦੇ ਵਿੱਚ ਇਹ ਤਾਪਮਾਨ ਹੈ ਜਿਹੜਾ ਉਹ ਘਟ ਚੁੱਕਿਆ, ਕਿਉਂਕਿ ਇਸ ਸਮੇਂ ਜਿਹੜੀ ਕਿਣਮਣ ਕਣੀ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਇਸ ਸਮੇਂ ਦੇਖੋ ਕਿਣਮਣ ਕਣੀ ਜਿਹੜੀ ਹੋ ਰਹੀ ਹੈ ਥੋੜ੍ਹੀ ਥੋੜ੍ਹੀ ਆ, ਦੇਖੋ ਕਿਤੇ ਕਿਤੇ ਗਿੱਲਾ ਹੋ ਰਿਹਾ ਜਿਹੜਾ, ਇਹ ਕਿਣਮਣ ਕਣੀ ਦਾ ਰੂਪ ਹੈ ਦੋਸਤੋ। ਬਰੀਕ ਬਰੀਕ ਕਣੀਆਂ ਗਿਰ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਅਸੀਂ ਤੁਹਾਨੂੰ ਖੜ੍ਹੇ ਵੀਡੀਓ ਬਣਾ ਕੇ ਸਾਂਝੀ ਕਰ ਰਹੇ ਹਾਂ। ਤੁਸੀਂ ਜ਼ਰੂਰ ਕਮੈਂਟ ਕਰਕੇ ਸਪੋਰਟ ਕਰ ਸਕਦੇ ਹੋ ਸਾਨੂੰ, ਜ਼ਰੂਰ ਦੱਸ ਸਕਦੇ ਹੋ ਤੁਸੀਂ ਸਾਡੇ ਨਾਲ ਕਿਸ ਇਲਾਕੇ ਵਿੱਚੋਂ ਜੁੜੇ ਹੋਏ ਹੋ ਤੇ ਜ਼ਰੂਰ ਸਾਨੂੰ ਵੀਡੀਓ ਭੇਜ ਸਕਦੇ ਹੋ ਉੱਥੋਂ ਦੀ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਨੇ ਕਰਵਟ ਲਈ ਆ ਜਾਂ ਨਹੀਂ। ਤੇ ਤਸਵੀਰਾਂ ਮੌਸਮ ਦੀਆਂ ਤੁਸੀਂ ਸਮੇਂ-ਸਮੇਂ ਦੇ ਉੱਤੇ ਦੇਖਦੇ ਰਹੋਗੇ ਤੇ ਤੁਹਾਡੇ ਤੱਕ ਪਲ ਪਲ ਦੀ ਅਪਡੇਟ Mosam Punjab TV YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਪੰਗੂ ਦੇ ਉੱਤੇ ਪਹੁੰਚਾ ਰਹੇ ਹਾਂ ਕਿ ਅੱਜ 30 ਤਰੀਕ ਦਾ ਮੌਸਮ 10-11 ਵਜੇ ਤੱਕ ਇਸੇ ਤਰ੍ਹਾਂ ਦਾ ਬੱਦਲਵਾਈ ਵਾਲਾ ਬਣਿਆ ਰਹੂਗਾ। ਟੁੱਟਵੇਂ ਰੂਪ ਦੇ ਵਿੱਚ ਬੱਦਲ ਆਉਂਦੇ ਜਾਂਦੇ ਰਹਿਣਗੇ, ਕਦੇ ਕਿਤੇ ਮੀਂਹ ਆ ਗਿਆ, ਕਦੇ ਕਿਤੇ ਕਿਣਮਣ ਕਣੀ ਹੋ ਗਈ ਜਾਂ ਬੱਦਲ ਧੁੱਪ ਨਿਕਲੇ, ਇਸ ਤਰ੍ਹਾਂ ਜਿਹੜਾ ਮਾਹੌਲ ਆ ਉਹ ਲਗਾਤਾਰ ਅੱਜ ਦੁਪਹਿਰ ਦੇ ਸਮੇਂ ਤੱਕ ਬਣਿਆ ਰਹੂਗਾ। ਕਿਉਂਕਿ ਪਹਿਲੇ ਜਿਹੜੇ ਕਿ ਆਪਾਂ ਕਹਿ ਸਕਦੇ 10-11 ਵਜੇ ਤੱਕ ਜੇ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਨੇ, ਤਾਂ ਦੁਪਹਿਰ ਦੇ ਕੁਝ ਸਮੇਂ ਦੇ ਵਿੱਚ ਥੋੜ੍ਹੀ ਜਿਹੀ ਧੁੱਪ ਜਿਹੜੀ ਕੜਾਕੇ ਦੀ ਲੱਗੂਗੀ। ਕੜਾਕੇ ਦੀ ਧੁੱਪ ਲੱਗਣ ਤੋਂ ਬਾਅਦ ਪੂਰਬੀ ਹਵਾਵਾਂ ਚੱਲ ਰਹੀਆਂ ਨੇ ਤੇ ਨਮੀ ਇਕੱਠੀ ਹੋਈ ਵੀ ਹੋਊਗੀ, ਜਿਹੜੀ ਕਿ ਜਿੱਥੇ ਜਿੱਥੇ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਹੋਣਗੀਆਂ, ਤਾਂ ਜਦੋਂ ਧੁੱਪ ਕੜਾਕੇ ਦੀ ਸਿੱਧੀ ਧਰਤੀ 'ਤੇ ਲੱਗੂ, ਵਾਹਣ ਵਿਹਲੇ ਹੋਏ ਵੇ ਨੇ, ਤਾਂ ਜਿਹੜਾ ਭਾਫ ਵਾਲਾ ਪਾਣੀ ਆ ਰੂਪ ਬਾਸ਼ਪੀਕਰਨ ਦੇ ਰੂਪ ਦੇ ਵਿੱਚ ਉੱਪਰ ਉੱਠੂਗਾ ਤੇ ਫਿਰ ਉੱਚੇ ਜਿਹੇ ਬੱਦਲ ਬਣਨਗੇ। ਤਾਂ ਉੱਚੇ ਜਿਹੇ ਬੱਦਲ ਬਣਨ ਤੋਂ ਬਾਅਦ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਦੇ ਵਿੱਚ, ਚਾਹੇ ਉਹ ਗੜੇਮਾਰੀ ਦੇ ਰੂਪ ਵਿੱਚ ਹੋਣ, ਚਾਹੇ ਉਹ ਛਿੱਟੇ ਛਰਾਟੇ ਦੇ ਰੂਪ ਵਿੱਚ ਹੋਣ, ਤਾਂ ਕੁਝ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਬਾਅਦ ਵੀ ਜਿਹੜਾ ਅੱਜ ਦਾ ਸਿਸਟਮ ਇਹ ਲੱਗ ਸਕਦਾ ਹੈ। ਦੋਸਤੋ, ਬਹੁਤ ਸਾਰੇ ਇਲਾਕਿਆਂ ਦੀਆਂ ਤਸਵੀਰਾਂ ਸਾਡੇ ਲਵੇ ਆਉਣੀਆਂ ਸ਼ੁਰੂ ਹੋ ਜਾਣਗੀਆਂ, ਤਾਂ ਥੋੜ੍ਹੇ ਸਮੇਂ ਬਾਅਦ ਉਹ ਵੀ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ।
ਤੁਸੀਂ ਵੀ ਸਾਨੂੰ ਮੈਸੇਂਜਰ ਦੇ ਰਾਹੀਂ ਜਾਣਕਾਰੀ ਹੈ ਜਿਹੜੀ ਜਾਂ ਸਾਡੇ ਨੰਬਰ 90238 96709 ਦੇ ਉੱਤੇ WhatsApp ਕਰ ਸਕਦੇ ਹੋ, ਤਾਂ ਜੋ ਅਸੀਂ ਤੁਹਾਡੇ ਤੱਕ ਪਲ ਪਲ ਦੀ ਅਪਡੇਟ ਸਮੇਂ-ਸਮੇਂ ਦੇ ਉੱਤੇ ਮੌਸਮ ਦੀ ਤਸਵੀਰ ਹੈ ਜਿਹੜੀ ਉਹ ਭੇਜ ਸਕੀਏ। ਦੋਸਤੋ, ਕਿਉਂਕਿ ਜਿਵੇਂ ਅਸੀਂ ਪਿਛਲੇ ਦਿਨਾਂ ਦੇ ਵਿੱਚੋਂ ਦੱਸਦੇ ਆ ਰਹੇ ਹਾਂ ਕਿ 27 ਤਰੀਕ ਤੋਂ ਲੈ ਕੇ 31 ਮਈ ਤੱਕ ਮੌਸਮ ਦੇ ਵਿੱਚ ਇੱਕ ਕਰਵਟ ਆਊਗੀ, ਤਾਂ ਉਹ 27 ਨੂੰ ਤਾਂ ਨਹੀਂ ਆਈ, ਫਿਰ 28 ਨੂੰ ਵੀ ਦੁਪਹਿਰ ਤੋਂ ਬਾਅਦ ਸਿਰਫ ਚੰਡੀਗੜ੍ਹ ਤੇ ਮੋਹਾਲੀ ਦੇ ਇਲਾਕਿਆਂ ਦੇ ਵਿੱਚ ਆਈ। ਉਸ ਤੋਂ ਬਾਅਦ 29 ਨੂੰ ਵੀ ਮੌਸਮ ਠੀਕ ਠਾਕ ਰਿਹਾ। 29 ਨੂੰ ਦੁਪਹਿਰ ਦੇ ਸਮੇਂ ਸਿਰਫ ਬੱਦਲ ਬਣਦੇ ਹੋਏ ਨਜ਼ਰ ਆਏ ਨੇ, ਕੋਈ ਮੀਂਹ ਨਹੀਂ ਪਿਆ। ਤੇ ਰਾਤ ਨੂੰ ਅੱਧੀ ਰਾਤ ਤੋਂ ਬਾਅਦ, ਯਾਨੀ ਕਿ 30 ਤਰੀਕ ਦੇ ਕਰੀਬ, ਜਿਹੜਾ ਆਪਾਂ 30 ਤਰੀਕ ਦੇ ਵਿੱਚ ਐਂਟਰ ਹੋ ਗਏ, ਤਾਂ 30 ਤਰੀਕ ਦੀ 29 ਤੋਂ ਬਾਅਦ 30 ਤਰੀਕ ਦੇ ਸਵੇਰ ਦੇ ਸਮੇਂ ਤੱਕ ਮੌਸਮ ਦੇ ਵਿੱਚ ਇੱਕ ਕਰਵਟ ਆਈ, ਤਾਂ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋਈਆਂ। ਤਾਂ ਇਸ ਸਮੇਂ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ, ਯਾਨੀ ਕਿ 9 ਕੁ ਵੱਜ ਚੁੱਕੇ ਨੇ, ਤਾਂ ਇਸ ਸਮੇਂ ਵੀ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਬੂੰਦਾਬਾਂਦੀ ਦੇ ਰੂਪ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ, ਯਾਨੀ ਕਿ ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਰੂਪਨਗਰ, ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ ਅਤੇ ਨਵਾਂ ਸ਼ਹਿਰ ਦੇ ਇਲਾਕਿਆਂ ਤੱਕ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ। ਕੁਝ ਕੁ ਲੁਧਿਆਣੇ ਦੇ ਵੀ ਇਲਾਕੇ ਜਿਨ੍ਹਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਇਸ ਸਮੇਂ ਹੋ ਰਹੀਆਂ ਨੇ। ਦੋਸਤੋ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਹੋਇਆ ਤੇ ਬਾਕੀ ਅੱਜ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਤੇ ਉਹਨਾਂ ਨੂੰ ਅਸੀਂ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਤੁਸੀਂ ਵੀ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਓ ਜਾਂ ਸਾਨੂੰ ਕੋਈ ਵੀ ਵੀਡੀਓ ਧਾਰਮਿਕ ਤੁਸੀਂ ਭੇਜਣੀ ਚਾਹੁੰਦੇ ਹੋ, ਜਿਵੇਂ ਤੁਹਾਡੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਜਿਹੜੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ, ਤਾਂ ਉਹਨਾਂ ਦੀਆਂ ਤਸਵੀਰਾਂ ਵੀ ਸਾਨੂੰ ਭੇਜ ਸਕਦੇ ਹੋ, ਜਾਂ ਮੀਂਹ ਦੀ ਤਸਵੀਰ ਤੁਸੀਂ ਸਾਨੂੰ ਭੇਜਣੀ ਚਾਹੁੰਦੇ ਹੋ, ਜ਼ਰੂਰ ਭੇਜ ਸਕਦੇ ਹੋ। ਦੋਸਤੋ, ਜਿੱਥੋਂ ਵੀ ਤੁਸੀਂ ਜੁੜੇ ਹੋਏ ਹੋ, ਜ਼ਰੂਰ ਦੱਸਿਓ ਕਿ ਮੀਂਹ ਅੱਜ ਜਿਹੜਾ ਉਹ ਪੈ ਰਿਹਾ ਜਾਂ ਨਹੀਂ, ਕਿਉਂਕਿ ਇਸ ਸਮੇਂ ਮੇਰੇ ਜਿੱਥੇ ਮੈਂ ਖੜ੍ਹਾ, ਮੈਂ ਪਟਿਆਲੇ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਖੜ੍ਹਾ, ਤਾਂ ਇਸ ਸਮੇਂ ਕਿਣਮਣ ਕਣੀ ਹੈ ਜਿਹੜੀ ਬੂੰਦਾਬਾਂਦੀ ਦੇ ਰੂਪ ਵਿੱਚ ਹਲਕੀ ਹਲਕੀ ਹੋ ਰਹੀ ਹੈ। ਤੁਸੀਂ ਵੀ ਸਾਨੂੰ ਜ਼ਰੂਰ ਦੱਸ ਸਕਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਕਿੱਥੇ ਕਿੱਥੇ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਜੇਕਰ ਅਸਮਾਨ ਵੱਲ ਝਾਤੀ ਮਾਰੋ ਤਾਂ ਬੱਦਲਵਾਈ ਹੈ ਜਿਹੜੀ ਉਹ ਬਣੀ ਹੋਈ ਹੈ, ਚਾਰੇ ਦਿਸ਼ਾਵਾਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ। ਦੱਖਣੀ ਖੇਤਰ ਨੇ ਜਿਹੜੇ ਮਾਲਵੇ ਦੇ, ਚਾਹੇ ਉਹ ਪੁਆਧ ਦੇ, ਮਾਝੇ ਦੇ ਨੇ, ਸੌਰੀ, ਮਾਝੇ ਜਾਂ ਦੁਆਬੇ ਦੇ ਨੇ, ਤਾਂ ਉਹਨਾਂ ਦੇ ਵਿੱਚ ਜਿਹੜੀ ਮੀਂਹ ਦੀ ਕਾਰਵਾਈ ਹਜੇ ਫਿਲਹਾਲ ਉਹਨਾਂ ਦੇ ਵਿੱਚ ਬੱਦਲਵਾਈ ਨਹੀਂ ਹੈਗੀ। ਸਿਰਫ ਪਟਿਆਲਾ, ਸੰਗਰੂਰ ਦੇ ਕੁਝ ਨੇ ਤੇ ਉਸ ਤੋਂ ਬਾਅਦ ਸ੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ ਤੇ ਉਸ ਤੋਂ ਬਾਅਦ ਕੁਝ ਖੇਤਰ ਲੁਧਿਆਣੇ ਦੇ ਤੇ ਨਵਾਂ ਸ਼ਹਿਰ ਤੱਕ ਇਹ ਜਿਹੜੇ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ। ਕੋਈ ਲਗਾਤਾਰ ਮੀਂਹ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਭਾਰੀ ਮੀਂਹ, ਇਸ ਤਰ੍ਹਾਂ ਦਾ ਕੋਈ ਵੀ ਮਾਹੌਲ ਨਹੀਂ ਬਣਿਆ ਹੋਇਆ ਦੋਸਤੋ। ਸਿਰਫ ਟੁੱਟਵੇਂ ਰੂਪ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ।
ਤੇ ਤੁਸੀਂ ਸਾਨੂੰ ਸ਼ਾਰਟ ਵੀਡੀਓ ਦੇ ਰੂਪ ਦੇ ਵਿੱਚ ਜਾਣਕਾਰੀ ਦੇ ਸਕਦੇ ਹੋ ਜਾਂ ਸਾਨੂੰ ਕਮੈਂਟ ਕਰ ਸਕਦੇ ਹੋ ਕਿ ਇਸ ਸਮੇਂ ਕਿੱਥੇ ਕਿੱਥੇ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ ਜਾਂ ਬੱਦਲਵਾਈ ਕਿੱਥੇ ਕਿੱਥੇ ਪਹੁੰਚੀ ਹੋਈ ਹੈ। ਜੇਕਰ ਸਾਡੇ ਨਾਲ ਕੋਈ ਫਾਜ਼ਿਲਕਾ, ਅਬੋਹਰ, ਬਠਿੰਡਾ, ਮਾਨਸਾ ਵਾਲੀ ਸਾਈਡ ਤੋਂ ਵੀਰ ਜੁੜਿਆ ਹੋਇਆ ਜਾਂ ਹਰਿਆਣੇ ਦੇ ਵਿੱਚੋਂ ਜੁੜਿਆ ਹੋਇਆ, ਤਾਂ ਉਹ ਜ਼ਰੂਰ ਸਾਨੂੰ ਕਮੈਂਟ ਕਰ ਸਕਦਾ। ਹਰਿਆਣੇ ਦੇ ਵੀ ਕੁਝ ਖੇਤਰਾਂ ਦੇ ਵਿੱਚ ਹੀ ਮੀਂਹ ਦੀ ਕਾਰਵਾਈ ਹੈ ਜਿਹੜੀ ਉਹ ਹੋ ਰਹੀ ਹੈ, ਕੋਈ ਜ਼ਿਆਦਾ ਮੀਂਹ ਕਿਸੇ ਜੰਗੀ ਪੱਧਰ 'ਤੇ ਜਾਂ ਵੱਡੇ ਪੱਧਰ 'ਤੇ ਨਹੀਂ ਹੋ ਰਹੀਆਂ। ਤੁਸੀਂ ਇਸ ਸਮੇਂ ਦੇਖ ਸਕਦੇ ਹੋ ਕਿਣਮਣ ਕਣੀ ਜਿਹੜੀ ਹੋਰ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਬੂੰਦਾਬਾਂਦੀ ਇਸ ਸਮੇਂ ਜਿਹੜੀ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੋਰ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਮੀਂਹ ਦੀਆਂ ਕਾਰਵਾਈਆਂ ਦੀ ਤਸਵੀਰ ਤੁਹਾਡੇ ਨਾਲ Mosam Punjab TV ਦੇ ਉੱਤੇ ਲਾਈਵ ਸਾਂਝੀ ਕਰ ਰਹੇ ਹਾਂ ਦੋਸਤੋ। ਜ਼ਰੂਰ ਕਮੈਂਟ ਕਰਕੇ ਸਪੋਰਟ ਕਰੋ, ਵੀਡੀਓ ਨੂੰ ਸ਼ੇਅਰ ਕਰਕੇ ਸਪੋਰਟ ਕਰੋ, ਤਾਂ ਜੋ ਅਸੀਂ ਤੁਹਾਡੇ ਤੱਕ ਸਮੇਂ-ਸਮੇਂ ਦੇ ਉੱਤੇ ਜਿਹੜੀ ਅਪਡੇਟ ਆ ਉਹ ਪਹੁੰਚਾਉਂਦੇ ਰਹੀਏ। ਦੇਖੋ ਤੁਸੀਂ, ਆਵਾਜ਼ ਜਿਹੜੀ ਆਉਣੀ ਸ਼ੁਰੂ ਹੋ ਗਈ ਹੈ ਕਿਣਮਣ ਕਣੀ ਦੀ, ਤੇਜ਼ ਜਿਹੜੀ ਕਿਣਮਣ ਕਣੀ ਉਹ ਹੋਣੀ ਸ਼ੁਰੂ ਹੋ ਚੁੱਕੀ ਹੈ। ਤੇ ਜੇਕਰ ਆਪਾਂ ਝਾਤ ਮਾਰੀਏ ਤਾਂ ਦੇਖ ਸਕਦੇ ਹੋ ਤੁਸੀਂ, ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਵੱਖ-ਵੱਖ ਖੇਤਰਾਂ ਦੇ ਵਿੱਚ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਫਿਲਹਾਲ ਇਹ ਪਟਿਆਲੇ ਵਾਲੀ ਸਾਈਡ, ਸੰਗਰੂਰ ਦੇ ਕੁਝ ਖੇਤਰਾਂ ਤੱਕ ਸੀਮਿਤ ਨੇ ਤੇ ਚੰਡੀਗੜ੍ਹ, ਮੋਹਾਲੀ ਵਾਲੀ ਸਾਈਡ ਨੇ ਤੇ ਮਲੇਰਕੋਟਲੇ ਦੇ ਵਿੱਚ, ਪਟਿਆਲੇ ਦੇ ਆਪਾਂ ਕਹਿ ਸਕਦੇ ਹਾਂ ਇੱਧਰ ਦੂਸਰੀ ਸਾਈਡ ਸ੍ਰੀ ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਰੋਪੜ, ਨੰਗਲ, ਇਹਨਾਂ ਇਲਾਕਿਆਂ ਵੱਲ ਨੂੰ ਇਹ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ। ਦੱਖਣੀ ਮਾਲਵੇ ਦੇ ਖੇਤਰ ਨੇ ਜਿਹੜੇ, ਉਹਨਾਂ ਦੇ ਵਿੱਚ ਹਜੇ ਵੀ ਜਿਹੜੇ ਇਹ ਮੀਂਹ ਦੀਆਂ ਕਾਰਵਾਈਆਂ ਨਹੀਂ ਹੋ ਰਹੀਆਂ। ਉਹਨਾਂ ਇਲਾਕਿਆਂ ਦੇ ਵਿੱਚ ਹਜੇ ਮੀਂਹ ਦੀਆਂ ਜੋ ਤਸਵੀਰਾਂ ਨੇ ਨਹੀਂ ਪਹੁੰਚੀਆਂ। ਦੋਸਤੋ, ਜੇਕਰ ਤੁਸੀਂ ਸਾਡੇ ਨਾਲ ਜੁੜੇ ਹੋਏ ਤਾਂ ਜ਼ਰੂਰ ਦੱਸਿਓ। ਤੇ ਹਰਿਆਣੇ ਦੇ ਵਿੱਚ ਵੀ ਕੁਝ ਖੇਤਰਾਂ ਦੇ ਵਿੱਚ ਹੀ ਕਿਣਮਣ ਕਣੀ ਹੋ ਰਹੀ ਹੈ। ਕਿਸੇ ਵੀ ਇਲਾਕੇ ਦੇ ਵਿੱਚ ਹਜੇ ਕੋਈ ਭਾਰੀ ਮੀਂਹ ਜਾਂ ਆਪਾਂ ਕਹਿ ਸਕਦੇ ਹਾਂ ਭਾਰੀ ਤੇਜ਼ ਝੱਖੜ ਤੂਫਾਨ ਨਹੀਂ ਆਇਆ। ਸਿਰਫ ਪਹਿਲੇ ਘੰਟੇ ਵਿੱਚ ਤੇਜ਼ ਹਵਾ ਜ਼ਰੂਰ ਆਈ ਸੀ, ਕਿਉਂਕਿ ਇੱਕ ਹਿਮਾਚਲ ਜਿਹੜਾ ਅਸੀਂ ਰਾਤ ਦੱਸਿਆ ਸੀ ਤੁਹਾਨੂੰ ਕਿ ਮਾਝੇ ਦੇ ਦੁਆਬੇ ਦੇ ਇਲਾਕਿਆਂ ਦੇ ਵਿੱਚ ਜਿਹੜਾ ਜੰਮੂ ਐਂਡ ਕਸ਼ਮੀਰ ਤੇ ਹਿਮਾਚਲ ਦੇ ਵਿੱਚ ਇੱਕ ਸਿਸਟਮ ਪੈਦਾ ਹੋ ਰਿਹਾ ਸੀ, ਉੱਥੇ ਥੋੜ੍ਹੀ ਜਿਹੀ ਤੇਜ਼ ਹਵਾ ਚੱਲੀ ਸੀ। ਉਹ ਲਹਿੰਦੇ ਵਾਲੀ ਸਾਈਡ ਤੋਂ ਹੁੰਦਾ ਹੋਇਆ, ਜੰਮੂ ਕਸ਼ਮੀਰ ਅਤੇ ਹਿਮਾਚਲ ਦੇ ਵਿੱਚੋਂ ਹੁੰਦਾ ਹੋਇਆ, ਤਾਂ ਉਹ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਪਹੁੰਚਿਆ, ਤਾਂ ਉਹਦੇ ਨਾਲ ਥੋੜ੍ਹੀ ਬਹੁਤ ਹਵਾ ਜਿਹੜੀ ਮਾਝੇ ਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਸਵੇਰ ਦੇ ਪਹਿਲੇ ਘੰਟੇ ਵਿੱਚ ਆਈ ਹੋਊਗੀ। ਤਾਂ ਉਸ ਤੋਂ ਬਾਅਦ ਵੱਖ-ਵੱਖ ਖੇਤਰਾਂ ਦੇ ਵਿੱਚ, ਮਾਲਵੇ ਦੇ ਖੇਤਰਾਂ ਵਿੱਚ, ਪੁਆਧ ਦੇ ਖੇਤਰਾਂ ਦੇ ਵਿੱਚ ਇਹ ਬੱਦਲ ਆ ਜਿਹੜਾ ਪਹੁੰਚਿਆ, ਤਾਂ ਉੱਥੇ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਹੋ ਰਹੀਆਂ ਨੇ। ਤੇ ਅੱਜ 30 ਤਾਰੀਖ਼ ਨੂੰ ਵੀ ਇਹ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ ਤੇ ਕੁਝ ਖੇਤਰਾਂ ਦੇ ਵਿੱਚ ਕੱਲ੍ਹ ਨੂੰ ਜਿਹੜੀਆਂ ਇਹ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਟੁੱਟਵੇਂ ਰੂਪ ਵਿੱਚ ਦੇਖਣ ਨੂੰ ਮਿਲਣਗੀਆਂ। ਕਿੰਨੇ ਪਰਸੈਂਟ ਹੋਣਗੇ, ਉਹ ਅਸੀਂ ਤੁਹਾਨੂੰ ਰਾਤ ਦੀ ਵੀਡੀਓ ਦੇ ਵਿੱਚ ਜਾਣਕਾਰੀ ਜਿਹੜੀ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਜਿਹੜੀ ਉਹ ਸਾਂਝੀ ਕਰ ਦਾਂਗੇ। ਦੁਪਹਿਰ ਤੋਂ ਬਾਅਦ ਕੀ ਅਪਡੇਟ ਆਉਂਦੀ ਹੈ, ਉਹ ਵੀ ਜਾਣਕਾਰੀ ਸਾਂਝੀ ਦੁਪਹਿਰ ਦੇ ਸਮੇਂ ਲਾਈਵ ਹੋ ਕੇ ਕਰ ਦੇਵਾਂਗੇ। ਦੋਸਤੋ, ਇਸ ਸਮੇਂ ਪੂਰਬੀ ਹਵਾਵਾਂ ਨੇ ਜਿਹੜੀ ਉਹ ਗਤੀ ਫੜ ਲਈ ਹੈ। ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ, ਤੁਹਾਡੇ ਇਲਾਕੇ ਵਿੱਚ ਮੀਂਹ ਪਹੁੰਚਿਆ ਜਾਂ ਬੱਦਲਵਾਈ ਪਹੁੰਚੀ ਹੈ ਜਾਂ ਨਹੀਂ, ਜ਼ਰੂਰ ਕਮੈਂਟ ਕਰ ਦਿਆ ਕਰੋ, ਤਾਂ ਜੋ ਅਸੀਂ ਜਿਹੜਾ ਤੁਹਾਡੇ ਇਲਾਕੇ ਦਾ ਨਾਮ ਜਾਂ ਅਸੀਂ ਤੁਹਾਡੇ ਇਲਾਕੇ ਦੀ ਵੀਡੀਓ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰੀਏ, ਤਾਂ ਜੋ ਜਿਵੇਂ ਅਸੀਂ ਸਾਡੀ ਦਿੱਤੀ ਹੋਈ ਜਾਣਕਾਰੀ ਕਿਸ ਤਰ੍ਹਾਂ ਤੁਹਾਨੂੰ ਲੱਗਦੀ ਹੈ, ਤਾਂ ਜੋ ਹੋਰ ਦੋਸਤਾਂ ਮਿੱਤਰਾਂ ਤੱਕ ਜਾਣਕਾਰੀ ਸਾਡੀ ਪਹੁੰਚੇ ਕਿ ਅਸੀਂ ਸਹੀ ਤੇ ਸਟੀਕ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਆਪਦੇ ਵੱਲੋਂ ਕੁਝ ਨਹੀਂ ਦੱਸਦੇ ਦੋਸਤੋ, ਜੋ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੇ ਵਿੱਚ ਤਸਵੀਰ ਦਿਖਾਈ ਦੇ ਰਹੀ ਹੈ, ਇਸ ਸਮੇਂ ਦੀ, ਉਸ ਦੇ ਮੁਤਾਬਕ ਹੀ ਗੱਲ ਕਰ ਰਹੇ ਹਾਂ ਕਿ ਦੱਖਣੀ ਮਾਲਵੇ ਦੇ ਖੇਤਰ, ਯਾਨੀ ਕਿ ਫਾਜ਼ਿਲਕਾ, ਅਬੋਹਰ, ਬਠਿੰਡਾ, ਮਾਨਸਾ ਜਾਂ ਤਰਨਤਾਰਨ ਸਾਹਿਬ, ਸ੍ਰੀ ਮੁਕਤਸਰ ਸਾਹਿਬ ਦੇ ਇਲਾਕਿਆਂ ਵਿੱਚ ਹਜੇ ਬੱਦਲਵਾਈ ਨਹੀਂ ਪਹੁੰਚੀ, ਜਿਹੜੀ ਕਿ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਸੈਟਲਾਈਟ ਦੇ ਵਿੱਚ ਦਿਖਾਈ ਦੇ ਰਹੀ ਹੈ। ਜੇਕਰ ਪਹੁੰਚੀ ਹੋਈ ਹੈ ਤਾਂ ਜ਼ਰੂਰ ਤੁਸੀਂ ਕਮੈਂਟ ਕਰ ਸਕਦੇ ਹੋ, ਸਾਨੂੰ ਦੱਸ ਸਕਦੇ ਹੋ। ਜੋ ਅਸੀਂ ਸੈਟਲਾਈਟ ਦੇ ਵਿੱਚੋਂ ਤਸਵੀਰ ਦੇਖੀ ਹੈ, ਉਸ ਦੇ ਵਿੱਚ ਇਹੀ ਜਾਣਕਾਰੀ ਹੈ ਕਿ ਜ਼ਿਆਦਾਤਰ ਪੁਆਧ ਦੇ ਜਾਂ ਮਾਲਵੇ ਦੇ ਪੂਰਬੀ ਖੇਤਰ ਜਾਂ ਕੁਝ ਮਾਝੇ ਦੇ ਦੁਆਬੇ ਦੇ ਖੇਤਰ ਨੇ, ਜਿਵੇਂ ਕਿ ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ ਕੁਝ ਖੇਤਰਾਂ ਤੱਕ ਜਿਹੜੀ ਬੱਦਲਵਾਈ ਪਹੁੰਚੀ ਹੈ ਆ। ਤੇ ਇਸ ਤੋਂ ਬਾਅਦ ਹੁਸ਼ਿਆਰਪੁਰ, ਨਵਾਂ ਸ਼ਹਿਰ, ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ, ਲੁਧਿਆਣਾ ਤੇ ਰੂਪਨਗਰ, ਰੋਪੜ, ਤੇ ਇਸ ਤੋਂ ਬਾਅਦ ਅਸੀਂ ਆ ਗਏ ਚੰਡੀਗੜ੍ਹ, ਮੋਹਾਲੀ ਵਾਲੀ ਸਾਈਡ ਜਾਂ ਉਸ ਤੋਂ ਬਾਅਦ ਪਟਿਆਲੇ ਵਾਲੀ ਸਾਈਡ, ਸ੍ਰੀ ਫਤਿਹਗੜ੍ਹ ਸਾਹਿਬ ਵਾਲੀ ਸਾਈਡ। ਇਹਨਾਂ ਇਲਾਕਿਆਂ ਦੇ ਵਿੱਚ ਸਿਰਫ ਬੱਦਲਵਾਈ ਪਹੁੰਚੀ ਹੋਈ ਹੈ। ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਹੋ ਰਹੀਆਂ ਨੇ। ਤੇ ਤੁਸੀਂ ਕਮੈਂਟ ਜ਼ਰੂਰ ਕਰੋ ਦੋਸਤੋ, ਤੁਸੀਂ ਸਾਨੂੰ ਜ਼ਰੂਰ ਦੱਸ ਸਕਦੇ ਹੋ, ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ ਕਿ ਕਿੱਥੇ ਕਿੱਥੇ ਬੱਦਲਾਂ ਦੀ ਜਿਹੜੀ ਆਵਾਜਾਈ ਆ ਜਾਂ ਕਿੱਥੇ ਕਿੱਥੇ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ। ਤੇ ਇਸ ਸਮੇਂ ਜਿਹੜੀ ਅਪਡੇਟ ਅਸੀਂ ਦੇ ਰਹੇ ਹਾਂ ਕਿ ਅਸੀਂ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਤਾਂ ਜ਼ਰੂਰ ਦੱਸਿਓ ਕਿ ਅਸੀਂ ਜਿਹੜੇ ਇਲਾਕਿਆਂ ਦੀ ਗੱਲ ਕਰੀ ਹੈ ਕਿ ਸਿਰਫ ਦੱਖਣੀ ਇਲਾਕੇ ਹਜੇ ਮੀਂਹ ਤੋਂ ਵਾਂਝੇ ਨੇ, ਸਿਰਫ ਜਿਹੜੇ ਪੁਆਧ ਦੇ ਜਾਂ ਪੂਰਬੀ ਇਲਾਕੇ ਪੰਜਾਬ ਦੇ ਨੇ, ਉਹਨਾਂ ਦੇ ਵਿੱਚ ਹੀ ਇਹ ਬੱਦਲਵਾਈ ਪਹੁੰਚੀ ਹੋਈ ਹੈ, ਤਾਂ ਜ਼ਰੂਰ ਕਮੈਂਟ ਕਰ ਦਿਓ। ਤੇ ਹੋਰ ਅਪਡੇਟ ਦੇ ਲਈ ਅਸੀਂ ਦੁਪਹਿਰ ਦੇ ਸਮੇਂ ਲਾਈਵ ਹੋਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।